Amritsar Majitha road Guru Nanak hospital I C U ਦੇ ਵਿੱਚ ਜੋ ਕੈਦੀ ਸਰਬਜੀਤ ਸਿੰਘ ਦਾਖਲ ਸੀ, ਸੁਣ ਸਕਦੇ ਹੋ ਡੈਥ ਹੋਣ ਤੋਂ ਪਹਿਲੇ ਉਹਦੇ ਬਿਆਨ।
ਮੈਨੂੰ ਮੈਡਮ ਡਿਪਟੀ ਸਾਹਿਬ ਸੰਧੂ ਨੇ ਕੁੱਟਿਆ ਵਾ, ਡਿਊਟੀ ਉਹਦੀ ਬਾਹਰ ਹੁੰਦੀ, ਅੰਦਰ ਆਣ ਕੇ ਕੁੱਟਿਆ ਮੈਨੂੰ, ਮੇਰੇ ਬੁਰੇ ਹਾਲ ਕੀਤੇ ਜੋ।
ਇਹਨੂੰ ਕਹਦੇ ਛੱਬਿਆ ਬੋਲ ਮਾੜਾ ਜਿਹਾ ਵੀ ਕੀ ਆ, ਕਿੰਨੇ ਮਾਰਿਆ ਤੈਨੂੰ?
ਇੱਧਰ ਲੱਗੇ ਹੋ।
ਵੱਡੇ ਸੰਧੂ ਨੇ ਬੜੇ ਮਾਰੇ ਤੇ ਮੇਰੇ ਪੜੇ ਮਾਰ ਮਾਰ ਕੇ ਕੰਨ ਦੇੜ ਤੇ ਇੱਕ ਇੱਕ ਦਸਤਾ ਨਿਕਾ ਜਿਹਾ ਦਸਤੇ ਮਾਰੀ ਗਿਆ, ਪੁਰਾਣੀ ਫੇਰੀ ਉਹਨਾਂ ਰੂ। ਹਾਂ ਬਸ ਕਰਾ।
ਯਾਨੀ ਕਿ ਸਰਬਜੀਤ ਦਾ ਜਿਹੜੀ ਡੈਥ ਹੋਈ ਆ, ਉਹਦਾ ਯਾਨੀ ਕਿ ਇੱਕ ਮੈਡੀਕਲ ਕਰਾਇਆ ਜਾਵੇ ਤੇ ਸਾਨੂੰ ਪਤਾ ਲੱਗ ਸਕੇ ਵੀ ਇਹਦੇ ਵਿੱਚ ਕੀ ਵਿੱਚ ਇਹਦੇ ਨੁਕਸ ਸੀ, ਕੀ ਨਹੀਂ ਨੁਕਸ, ਕੀ ਕੀਤਾ ਇਹਨਾਂ, ਕੀ ਨਹੀਂ ਕੀਤਾ। ਤੇ ਮਾਰਿਆ ਨਾ ਬਹੁਤ ਜ਼ਿਆਦਾ, ਯਾਨੀ ਕਿ ਛਾਤੀ ਦੇ ਵਿੱਚੋਂ ਖੂਨ ਤੁਰਿਆ ਆਉਂਦਾ ਵਾ, ਜੰਮਿਆ ਬਹੁਤ ਜ਼ਿਆਦਾ। ਇੱਕ ਤੇ ਕੰਨ ਦੇ ਉਹਦੇ ਟਾਂਕੇ ਵੀ ਲੱਗੇ ਆ ਜੀ ਬਹੁਤ ਜ਼ਿਆਦਾ, ਇਹਨਾਂ ਪੜੇ ਮਾਰ ਮਾਰ ਕੇ ਉਹਦੇ ਕੰਨ ਪਾੜਤੇ ਆ ਜੀ। ਬਹੁਤ ਜ਼ਿਆਦਾ ਇਹਨਾਂ ਨੇ ਗੰਭੀਰ ਕੀਤਾ ਤੇ ਸਾਡੇ ਭਰਾ ਜੀ ਦੀ ਡੈਥ ਹੋ ਚੁੱਕੀ ਆ ਗੁਰੂ ਨਾਨਕ ਹਸਪੀਟਲ ਤੇ ਸੁਪਰਡੈਂਟ ਨੇ ਦੂਸਰੀ ਗੋਇੰਦਵਾਲ ਸਾਹਿਬ ਬਹੁਤ ਜ਼ਿਆਦਾ ਉਹਨੂੰ ਮਾਰਿਆ ਜੀ।
ਹਾਂਜੀ ਸਰ, ਡਾਕਟਰ ਸਾਹਿਬ, ਅਹ ਜਿਹੜਾ ਸਰਬਜੀਤ ਦਾ ਪੇਸ਼ੈਂਟ ਸੀ, ਇਹਦਾ ਕੀ ਪ੍ਰੋਬਲਮ ਸੀ ਇਹਨੂੰ?
ਹਾਂਜੀ ਸਰ। ਸਰ, ਇਹ ਸਰਬਜੀਤ ਸਿੰਘ ਚੌਵੀ ਈਅਰ ਓਲਡ ਮੇਲ ਆ।
ਹਾਂਜੀ ਸਰ, ਡਾਕਟਰ ਸਾਹਿਬ, ਅਹ ਜਿਹੜਾ ਸਰਬਜੀਤ ਦਾ ਪੇਸ਼ੈਂਟ ਸੀ, ਇਹਦਾ ਕੀ ਪ੍ਰੋਬਲਮ ਸੀ ਇਹਨੂੰ?
ਇਹ ਸੈਂਟਰਲ ਜੇਲ੍ਹ ਗੋਇੰਦਵਾਲ ਸਾਹਿਬ ਤੋਂ ਸਾਡੇ ਕੋਲ ਉੱਨੀ ਤਰੀਕ ਨੂੰ ਸਵੇਰੇ ਚਾਰ ਪੰਤਾਲੀ ਤੇ ਆਏ ਸੀ।
ਸਰਬਜੀਤ ਚੌਵੀ ਈਅਰ ਓਲਡ ਮੇਲ ਆ।
ਇਹ ਸੈਂਟਰਲ ਜੇਲ੍ਹ ਗੋਇੰਦਵਾਲ ਸਾਹਿਬ ਤੋਂ ਸਾਡੇ ਕੋਲ ਉੱਨੀ ਤਰੀਕ ਨੂੰ ਸਵੇਰੇ ਚਾਰ ਪੰਤਾਲੀ ਤੇ ਆਏ ਸੀ।
ਟੀਬੀ ਹਸਪੀਟਲ ਅੰਮ੍ਰਿਤਸਰ ਦੇ ਵਿੱਚ। ਇਹਨਾਂ ਨੂੰ ਖੰਘ ਸੀ, ਨਾਲ ਟੀਬੀ ਹਸਪੀਟਲ ਅੰਮ੍ਰਿਤਸਰ ਦੇ ਵਿੱਚ।
ਬਲਗਮ 'ਚ ਖੂਨ ਦੀ ਮੁਸ਼ਕਲ ਸੀ ਤੇ ਨਾਲ ਸਾਹ ਚੜ੍ਹ ਰਿਹਾ ਸੀ। ਇਹਨਾਂ ਨੂੰ ਖੰਘ ਸੀ, ਨਾਲ ਬਲਗਮ 'ਚ ਖੂਨ ਦੀ ਮੁਸ਼ਕਲ ਸੀ ਤੇ ਨਾਲ ਸਾਹ ਚੜ੍ਹ ਰਿਹਾ ਸੀ।
ਅਸੀਂ ਇਹਨਾਂ ਨੂੰ ਆਕਸੀਜਨ ਲਵਾਈ ਉੱਥੇ ਤੇ ਇਹਨਾਂ ਦੇ ਐਕਸ-ਰੇ ਵਗੈਰਾ ਕਰਵਾਏ, ਉਹਦੇ 'ਚ ਸਾਨੂੰ ਟੀਬੀ ਦਾ ਸ਼ੱਕ ਲੱਗਿਆ।
ਅਸੀਂ ਇਹਨਾਂ ਨੂੰ ਆਕਸੀਜਨ ਲਵਾਈ ਉੱਥੇ ਤੇ ਇਹਨਾਂ ਦੇ ਐਕਸ-ਰੇ ਵਗੈਰਾ ਕਰਵਾਏ, ਉਹਦੇ 'ਚ ਸਾਨੂੰ ਟੀਬੀ ਦਾ ਸ਼ੱਕ ਲੱਗਿਆ।
ਅਸੀਂ ਉਹਦੇ ਬੇਸ 'ਤੇ ਇਹਨਾਂ ਦੀ ਦਵਾਈ ਚਾਲੂ ਕਰਤੀ, ਪਰ ਇਹਨਾਂ ਨੂੰ ਖੂਨ ਥੋੜ੍ਹਾ ਥੋੜ੍ਹਾ ਆ ਰਿਹਾ ਸੀ ਤੇ ਨਾਲ ਸਾਹ ਲੈਣ 'ਚ ਮੁਸ਼ਕਲ ਵੱਧ ਰਹੀ ਸੀ ਸ਼ਾਮ ਤੱਕ।
ਅਸੀਂ ਉਹਦੇ ਬੇਸ 'ਤੇ ਇਹਨਾਂ ਦੀ ਦਵਾਈ ਚਾਲੂ ਕਰਤੀ। ਫਿਰ ਅਸੀਂ ਸ਼ਾਮੀ ਸੱਤ ਪੰਤਾਲੀ ਤੇ ਇਹਨਾਂ ਨੂੰ ਇੱਥੇ ਗੁਰੂ ਨਾਨਕ ਹਸਪੀਟਲ ਆਈ ਸੀ ਯੂ 'ਚ ਸ਼ਿਫਟ ਕਰਵਾਤਾ ਵੀ ਇਹਨਾਂ ਨੂੰ ਜ਼ਿਆਦਾ ਆਕਸੀਜਨ ਦੀ ਲੋੜ ਨਾ ਪਵੇ।
ਪਰ ਇਹਨਾਂ ਨੂੰ ਖੂਨ ਥੋੜ੍ਹਾ ਥੋੜ੍ਹਾ ਆ ਰਿਹਾ ਸੀ ਤੇ ਨਾਲ ਸਾਹ ਲੈਣ 'ਚ ਮੁਸ਼ਕਲ ਵੱਧ ਰਹੀ ਸੀ ਸ਼ਾਮ ਤੱਕ। ਫਿਰ ਅਸੀਂ ਸ਼ਾਮੀ ਸੱਤ ਪੰਤਾਲੀ ਤੇ ਇਹਨਾਂ ਨੂੰ
ਹਾਂਜੀ।
ਸਰ, ਡਾਕਟਰ ਸਾਹਿਬ, ਕੀ ਨਾਮ ਆਪਣਾ?
ਇੱਥੇ ਗੁਰੂ ਨਾਨਕ ਹਸਪੀਟਲ ਆਈਸੀਯੂ 'ਚ ਸ਼ਿਫਟ ਕਰਵਾਤਾ ਵੀ ਇਹਨਾਂ ਨੂੰ ਜ਼ਿਆਦਾ ਆਕਸੀਜਨ ਦੀ ਲੋੜ ਨਾ
ਡਾਕਟਰ ਆਕਾਸ਼।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਆਪਣਾ ਤੇ ਅੱਜ ਗੁਰੂ ਨਾਨਕ ਹਸਪੀਟਲ ਦੇ ਵਿੱਚ ਜਿਹੜੇ ਪੇਸ਼ੈਂਟ ਪਹੁੰਚੇ, ਇਹਨਾਂ ਨੂੰ ਕੀ ਡਾਕਟਰ ਸਾਹਿਬ, ਕੀ ਨਾਮ ਆਪਣਾ ਤੇ
ਪਵੇ। ਹਾਂਜੀ। ਡਾਕਟਰ ਆਕਾਸ਼।
ਮੇਰਾ ਨਾਮ ਡਾਕਟਰ ਕੁਲਵਿੰਦਰ ਹੈ ਜੀ।
ਅੱਜ ਗੁਰੂ ਨਾਨਕ ਹਸਪੀਟਲ ਦੇ ਵਿੱਚ ਜਿਹੜੇ ਪੇਸ਼ੈਂਟ ਪਹੁੰਚੇ, ਇਹਨਾਂ ਨੂੰ ਕੀ ਪ੍ਰੋਬਲਮ ਸੀ?
ਇਹ ਜਿਹੜੇ ਮਰੀਜ਼ ਦੀ ਆਪਾਂ ਗੱਲ ਕਰ ਰਹੇ ਹਾਂ, ਜਿਵੇਂ ਡਾਕਟਰ ਸਾਹਿਬ ਨੇ, ਮੇਰਾ ਨਾਮ ਡਾਕਟਰ ਕੁਲਵਿੰਦਰ ਹੈ ਜੀ। ਇਹ ਮਰੀਜ਼ ਜਿਹੜੇ ਮਰੀਜ਼ ਦੀ ਆਪਾਂ ਗੱਲ ਕਰ ਰਹੇ ਹਾਂ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਚੈਸਟ ਐਂਡ ਟੀਬੀ ਤੋਂ ਸ਼ਿਫਟ ਹੋ ਕੇ ਆਇਆ ਜੀ।
ਸਾਡੇ ਕੋਲੇ ਆਈਸੀਯੂ 'ਚ ਇਹ ਮਰੀਜ਼ ਉੱਨੀ ਤਰੀਕ ਨੂੰ ਸ਼ਾਮੀ ਪੌਣੇ ਅੱਠ ਵਜੇ ਆਇਆ।
ਸਾਡੇ ਕੋਲੇ ਆਈਸੀਯੂ 'ਚ ਉੱਨੀ ਤਰੀਕ ਨੂੰ ਚੈਸਟ ਐਂਡ ਟੀਬੀ ਤੋਂ ਸ਼ਿਫਟ ਹੋ ਕੇ ਆਇਆ ਜੀ।
ਜਿਵੇਂ ਸਾਡੇ ਕੋਲੇ ਹੋਰ ਪੇਸ਼ੈਂਟ ਕਈ ਵਾਰਡਾਂ ਤੋਂ ਆਉਂਦੇ ਆ, ਉਹਨਾਂ ਦੀ ਆਈਸੀਯੂ ਕਾਲ 'ਤੇ ਵੀ ਆਈਸੀਯੂ 'ਚ ਸ਼ਿਫਟ ਕਰ ਲਓ, ਜਦੋਂ ਇਹਨਾਂ ਕੋਲੋਂ ਮੈਨੇਜ ਨਹੀਂ ਹੁੰਦਾ ਜਾਂ ਲੱਗਦਾ ਕਿ ਇਹਨੂੰ ਜ਼ਿਆਦਾ ਪ੍ਰੋਬਲਮ ਆ ਸਕਦੀ ਹੈ, ਤੇ ਵੀ ਆਈਸੀਯੂ 'ਚ ਸ਼ਿਫਟ ਕਰ ਲਓ, ਜਦੋਂ ਇਹਨਾਂ ਕੋਲੋਂ ਮੈਨੇਜ ਨਹੀਂ ਹੁੰਦਾ ਜਾਂ ਲੱਗਦਾ ਕਿ ਇਹਨੂੰ ਜ਼ਿਆਦਾ ਪ੍ਰੋਬਲਮ ਆ ਸਕਦੀ ਹੈ।
ਉੱਨੀ ਤਰੀਕ ਨੂੰ ਉੱਨੀ ਤਰੀਕ ਨੂੰ ਸ਼ਾਮੀ ਪੌਣੇ ਅੱਠ ਵਜੇ ਆਇਆ। ਜਿਵੇਂ ਸਾਡੇ ਕੋਲੇ ਹੋਰ ਪੇਸ਼ੈਂਟ ਕਈ ਵਾਰਡਾਂ ਤੋਂ ਆਉਂਦੇ ਆ, ਉਹਨਾਂ ਦੀ ਆਈਸੀਯੂ ਕਾਲ ਸਾਡੇ ਕੋਲ ਸ਼ਿਫਟ ਹੋਇਆ ਸੀ, ਇਹਨਾਂ ਨੂੰ ਜੋ ਆਕਸੀਜਨ ਥੈਰੇਪੀ ਸੀਗੀ ਪਹਿਲਾਂ, ਉਹ ਵੀ ਪ੍ਰੋਟੋਕੋਲ ਦੇ ਅਨੁਸਾਰ ਦਿੱਤੀ ਗਈ। ਸਾਡੇ ਕੋਲ ਸ਼ਿਫਟ ਹੋਇਆ ਸੀ, ਇਹਨਾਂ ਨੂੰ ਜੋ ਫਿਰ ਵੀ ਇਹਨਾਂ ਦਾ ਸਾਹ ਔਖਾ ਹੀ ਰਿਹਾ, ਨਹੀਂ ਸਾਹ ਆਇਆ, ਫਿਰ ਇਹਨੂੰ ਵੈਂਟੀਲੇਟਰ ਤੇ ਪਾਇਆ ਗਿਆ ਸੀ ਜੀ।
ਫਿਰ ਜਦੋਂ ਆਕਸੀਜਨ ਥੈਰੇਪੀ ਸੀਗੀ ਪਹਿਲਾਂ, ਉਹ ਵੀ ਪ੍ਰੋਟੋਕੋਲ ਦੇ ਅਨੁਸਾਰ ਦਿੱਤੀ ਗਈ। ਫਿਰ ਜਦੋਂ ਤੇ ਪਰ ਉਸ ਦੇ ਬਾਵਜੂਦ ਵੀ ਇਹਨਾਂ ਦੀ ਅੱਜ ਸਵੇਰੇ ਗਿਆਰਾਂ ਪੰਜਾਹ ਦੇ ਉੱਪਰ ਇਹਨਾਂ ਦੀ ਡੈਥ ਹੋ ਗਈ।
ਫਿਰ ਵੀ ਇਹਨਾਂ ਦਾ ਸਾਹ ਔਖਾ ਹੀ ਰਿਹਾ, ਨਹੀਂ ਸਾਹ ਆਇਆ, ਫਿਰ ਇਹਨੂੰ ਵੈਂਟੀਲੇਟਰ ਤੇ ਪਾਇਆ ਗਿਆ ਸੀ ਜੀ। ਤੇ ਪਰ ਉਸ ਦੇ ਬਾਵਜੂਦ ਵੀ ਇਹਨਾਂ ਦੀ ਅੱਜ ਸਵੇਰੇ ਗਿਆਰਾਂ ਪੰਜਾਹ ਦੇ ਉੱਪਰ ਇਹਨਾਂ ਦੀ ਨਹੀਂ, ਇਸ ਸਟੇਜ ਦੇ ਉੱਤੇ ਆਪਾਂ ਹਜੇ ਇਹ ਨਹੀਂ ਕਹਿ ਸਕਦੇ ਕਿ ਸੱਟ ਦਾ ਕਾਰਨ ਆ ਕਿ ਕੋਈ
ਡਾਕਟਰ ਸਾਹਿਬ, ਕੋਈ ਇਹਦੇ ਕੋਈ ਸੱਟਾਂ ਸੁੱਟਾਂ ਦਾ ਕੋਈ ਕਾਰਨ ਤਾਂ ਨਹੀਂ ਲੱਗਾ? ਡਾਕਟਰ ਸਾਹਿਬ, ਕੋਈ ਇਹਦੇ ਕੋਈ ਸੱਟਾਂ ਸੁੱਟਾਂ ਦਾ ਕੋਈ ਕਾਰਨ ਤਾਂ ਨਹੀਂ ਲੱਗਾ?
ਨਹੀਂ,
ਨਹੀਂ, ਇਸ ਸਟੇਜ ਦੇ ਉੱਤੇ ਆਪਾਂ ਹਜੇ ਇਹ ਨਹੀਂ ਕਹਿ ਸਕਦੇ ਕਿ ਸੱਟ ਦਾ ਕਾਰਨ ਹੈ ਕਿ ਕੋਈ ਡਿਜ਼ੀਜ਼ ਪੈਥੋਲੋਜੀ, ਉਸ ਦੇ ਆਧਾਰ ਤੇ ਜ਼ਿਆਦਾ ਜਿਹੜੀ ਹੋਊਗੀ ਜਾਂ ਜਿਵੇਂ ਵੀ is it because of the pathology, is it because of the disease, ਜ਼ਿਆਦਾ ਜਿਹੜਾ
ਡਾਕਟਰ ਸਾਹਿਬ, ਜਦੋਂ ਇੱਥੇ ਪੇਸ਼ੈਂਟ ਆਉਂਦਾ ਤੇ ਉਹਦੀ ਹੱਥ ਦੀ ਕੜੀ ਜਿਹੜੀ ਉਹ ਉਤਾਰਦੇ ਵੀ ਨਾਲ ਹੀ ਰਹਿੰਦੀ? ਡਾਕਟਰ ਸਾਹਿਬ, ਜਦੋਂ ਇੱਥੇ ਪੇਸ਼ੈਂਟ ਆਉਂਦਾ ਤੇ ਉਹਦੀ ਹੱਥ ਦੀ ਕੜੀ ਜਿਹੜੀ ਉਹ ਉਤਾਰਦੇ ਵੀ ਨਾਲ ਹੀ ਰਹਿੰਦੀ?
ਬਹੁਤ ਵਾਰ ਇਹ ਹੁੰਦਾ ਜਿਹੜੀ ਹੈਗੀ ਆ। ਨਹੀਂ, ਦੇਖੋ, ਇਹ ਡਿਪੈਂਡ ਲੱਗਦਾ ਕਿ ਬਹੁਤ ਵਾਰ ਇਹ ਹੁੰਦਾ ਕਿ ਹੱਥ ਥੋੜ੍ਹੇ ਸਟੇਬਲ ਹੈਗੇ ਆ, ਹੱਥ ਜਿਹੜੇ ਤਾਂ ਮਰੀਜ਼ ਜਿਹੜੀ ਆ ਉਹਨਾਂ ਦੀ ਲੱਗਦਾ ਕਿ ਕਈ ਵਾਰੀ ਹੱਥ ਦੀ ਕੜੀ ਪੈਰ ਥੋੜ੍ਹੇ ਸਟੇਬਲ ਹੈਗੇ ਨੇ, ਕਿਉਂਕਿ ਆਪਾਂ ਹੱਥ ਦੀ ਕੜੀ ਕੈਲਾ ਲਾਉਣਾ ਹੁੰਦਾ, ਦਵਾਈ ਲਾਉਣੀ, ਕਈ ਵਾਰੀ ਹੱਥ ਦੀ ਕੜੀ ਪੈਰ 'ਚ ਫਲੂਡ ਲੱਗਦਾ, ਕਿਉਂਕਿ ਆਪਾਂ ਹੱਥਾਂ ਦੇ ਉੱਪਰ ਕੈਲਾ ਲਾਉਣਾ ਹੁੰਦਾ, ਦਵਾਈ ਲਾਉਣੀ ਹੁੰਦੀ ਆ ਜਾਂ ਕੋਈ ਫਲੂਡ ਲੱਗਦਾ। ਪੁਲਿਸ ਵਾਲੇ, because ਸਾਡਾ ਕੰਮ ਨਹੀਂ ਹੈ, ਉਹ ਫਲੂਡ ਚਲਾਉਣ ਦਾ ਅਵਰ ਸੇ ਪਰਵਿਊ। ਜਿਹੜੇ ਪੁਲਿਸ ਵਾਲੇ ਪੁਲਿਸ ਵਾਲਿਆਂ ਦਾ ਹੁੰਦਾ, ਉਹਨਾਂ ਨੇ ਦੇਖਣਾ ਹੁੰਦਾ, ਉਹਨਾਂ ਦੀ ਉਹ ਜ਼ਿੰਮੇਵਾਰੀ ਅਵਰ ਸੇ ਪਰਵਿਊ। ਉਹਦੀ ਜਿਹੜੀ ਪੁਲਿਸ ਵਾਲਿਆਂ ਦਾ ਹੁੰਦਾ, ਉਹਨਾਂ ਨੇ ਦੇਖਣਾ ਹੁੰਦਾ, ਉਹਨਾਂ ਦੀ ਉਹ ਜ਼ਿੰਮੇਵਾਰੀ, ਉਹਦੀ ਸਿਕਿਉਰਿਟੀ ਤੇ ਉਹਦੀ ਜਿਹੜੀ
ਇਹ ਜੋ ਸਰਬਜੀਤ ਸਿੰਘ ਸਨ of Harbhajan Singh ਅਹ, ਆਪਣੀ ਜੇਲ੍ਹ 'ਚ ਗੋਇੰਦਵਾ- ਗੋਇੰਦਵਾਲ ਸਾਹਿਬ ਬੰਦ ਸੀਗਾ। ਇਹ ਸੋਲਾਂ, ਸਤਾਰਾਂ, ਅਠਾਰਾਂ ਨੂੰ ਇਹ ਮਤਲਬ ਖੰਘ ਆਈ ਇਹਨੂੰ, ਖੰਘ ਮਤਲਬ ਗ- ਗਲੇ 'ਚ ਸਾਹ ਲੈਣ ਦੀ ਤਕਲੀਫ ਆਉਂਦੀ ਸੀ। ਇਹਨੂੰ ਆਪਾਂ ਗੋਬਿੰਦ ਗੋਇੰਦਵਾਲ ਸਾਹਿਬ ਜੇਲ੍ਹ ਹੌਸਪੀਟਲ 'ਚ ਹੀ ਦਾਖਲ ਕੀਤਾ ਹੋਇਆ ਸੀ ਤਿੰਨ
ਪਰ ਇੱਕ ਗੱਲ ਬੇਟਾ, ਪਤਾ ਕਿ ਉਹਨਾਂ ਦਾ ਕਹਿਣਾ ਜੋ ਜੋ ਸਾਡੇ ਕੋਲ ਵੀਡੀਓ ਆਈ ਆ, ਵੀਡੀਓ ਵਾਇਰਲ ਹੋ ਰਹੀ ਆ, ਤੇ ਉਹ ਬੱਚਾ ਕਹਿ ਰਿਹਾ ਕਿ ਇਹ ਮੈਨੂੰ ਬਹੁਤ ਕੁੱਟਿਆ, ਮੇਰੇ ਕੰਨ ਤੇ ਸੱਟ ਲਾਈ ਆ, ਮੇਰੇ ਨਾਲ ਜੋ ਉੱਥੋਂ ਦਾ ਸੋਟਾ ਹੀ ਲਾ ਲਓ ਜਾਂ ਕੋਈ ਉੱਥੇ ਹੈਗਾ ਉਹ ਕੁੱਟਦੇ, ਜਿਹਦੇ ਕਰਕੇ ਮੇਰੇ ਇਹ ਕਾਰਨ ਜਿਹੜਾ ਦਾਖਲ ਹੋਣਾ ਪਿਆ, ਕਿਉਂਕਿ ਬਹੁਤ ਕੁੱਟਮਾਰ ਕੀਤੀ ਗਈ।
ਨਹੀਂ, ਇਸ ਬਾਰੇ ਨਹੀਂ ਸਾਨੂੰ, ਸਾਡੀ ਤਾਂ ਮਤਲਬ ਗਾਰਦ ਲੱਗਦੀ ਹੁੰਦੀ ਹੈ ਵੀ ਕੈਦੀ ਨੂੰ ਉਹਦੀ ਉਹ ਸਹੂਲਤ ਦੇਣੀ, ਜਦੋਂ ਬਿਮਾਰ ਹੈਗਾ ਉਹਨੂੰ ਮੈਡੀਕਲ ਸਹੂਲਤ ਦੇਣੀ ਜਾਂ ਕੋਈ ਖਾਣ ਪੀਣ ਦੀ ਕੋਈ ਵੀ ਸਹੂਲਤ ਦੇਣੀ ਸਾਡਾ ਫਰਜ਼ ਬਣਦਾ।
ਤਾਂ ਤੁਸੀਂ ਦੇਖ ਰਹੇ ਜੇ ਸਾਡੀ ਪ੍ਰੈਸ ਟੀਮ ਸ੍ਰੀ ਗੁਰੂ ਨਾਨਕ ਹਸਪੀਟਲ ਪਹੁੰਚੀ ਹੈ, ਜਿੱਥੇ ਇੱਕ ਮਾਸੂਮ ਬੱਚਾ ਜੋ ਆਪਣੀ ਗਲਤੀਆਂ ਦਾ ਅਹਿਸਾਸ ਕਰਦਾ ਉਹਨੂੰ ਜੇਲ੍ਹ ਹੋਈ ਸੀ, ਉਹ ਆਪਣੀ ਸਜ਼ਾ ਕੱਟ ਰਿਹਾ ਸੀ, ਪਰ ਉੱਥੇ ਇੱਕ ਹਾਕਮ ਜੇ ਪੰਜਾਬ ਪੁਲਿਸ ਦਾ ਸੰਧੂ ਜੋ ਉੱਥੋਂ ਦਾ ਸੁਪਰਡੈਂਟ, ਉਹਨੇ ਅਤਿਆਚਾਰ ਕੀਤਾ ਲੜਕੇ ਦੇ, ਜਿਹਦੀ ਉੱਥੋਂ ਬਹੁਤ ਤਬੀਅਤ ਖਰਾਬ ਹੋ ਗਈ ਸੀ ਔਰ ਸਿਵਲ ਹਸਪੀਟਲ ਦਰ ਦਰ ਜਿਹੜੇ ਇਲਾਜ ਲੈ ਕੇ ਆਏ, ਪਰ ਉਹ ਇਲਾਜ ਨਹੀਂ ਕਰ ਸਕੇ, ਕਿਉਂਕਿ ਉਹ ਬੱਚਾ ਬਹੁਤ ਹੀ ਜਿਹੜਾ ਸੀਰੀਅਸ ਸੀ, ਤੇ ਉਹਨਾਂ ਨੇ ਇੱਥੇ ਟ੍ਰਾਂਸਫਰ ਕੀਤਾ ਸ੍ਰੀ ਗੁਰੂ ਨਾਨਕ ਹਸਪੀਟਲ, ਜੋ ਆਈਸੀ ਜੀ ਜਿਹਦੀ ਲਾਈਵ ਤਸਵੀਰ ਅਸੀਂ ਦਿਖਾ ਰਹੇ ਹਾਂ ਕਿ ਇੱਥੇ ਉਹ ਭਰਤੀ ਕੀਤਾ ਗਿਆ ਜੇਰੇ ਇਲਾਜ, ਪਰ ਉਹਦਾ ਜਿਹੜਾ ਖੂਨ ਜੀ ਇਹਨਾਂ ਕੋਲ ਰੁਕ ਨਹੀਂ ਸੀ ਗਿਆ ਤੇ ਉਹ ਕਰਕੇ ਉਹਦੀ ਡੈਥ ਹੋ ਗਈ ਹੈ। ਔਰ ਸਾਡੇ ਨਾਲ ਜੁੜ ਚੁੱਕੇ ਨੇ ਸਮਾਜ ਸੇਵੀ ਸਰਦਾਰ ਕਰਮਜੀਤ ਸਿੰਘ ਜੀ ਬੁਰਜ ਸਾਹਿਬ, ਜਿਨ੍ਹਾਂ ਦਾ ਬਹੁਤ ਹੀ ਪੀੜ੍ਹੀਆਂ ਤੋਂ ਨਾਂ ਆਉਂਦਾ ਔਰ ਸਮਾਜ ਸੇਵੀ ਆ ਔਰ ਗਰੀਬਾਂ ਦੇ ਹੱਕ 'ਚ ਖੜਦੇ ਨੇ ਤੇ ਉਹ ਗੱਲ ਕਰਦੇ ਨੇ। ਸਾਡੀ ਅੱਜ ਜਿਹੜਾ ਮਸਲਾ, ਇਹਦੇ ਬਾਰੇ ਕੀ ਕਹਿਣਾ?
ਇਹ ਜੀ ਬਹੁਤ ਹੀ ਅੱਜ ਦੁਖਦਾਈ ਘਟਨਾ ਹੋਈ ਹੈ ਜੀ।
ਉੱਨੀ ਤਰੀਕ ਨੂੰ ਇਹਦੇ ਨਾਲ ਦੇ ਦੇਖੋ, ਇਸ ਪਰਿਵਾਰ ਦਾ ਬੱਚਾ ਸਰਬਜੀਤ ਸਿੰਘ, ਜੋ ਕਿ ਗੋਇੰਦਵਾਲ ਜੇਲ੍ਹ ਦੇ ਵਿੱਚ ਗਿਆ ਸੀਗਾ, ਜੇਲ੍ਹ ਜਿਹਨੂੰ ਕਿ ਸੁਧਾਰ ਘਰ ਕਹਿੰਦੇ ਆਪਾਂ, ਜੇਲ੍ਹ ਜਾਂਦਾ ਤੇ ਤਕਰੀਬਨ ਸੋਲਾਂ ਤਰੀਕ ਨੂੰ ਉਹਦਾ ਅੰਦਰ ਲੜਾਈ, ਕਿਸੇ ਮੁੰਡਿਆਂ ਨਾਲ ਲੜਾਈ ਝਗੜਾ ਹੁੰਦਾ। ਉਸ ਲੜਾਈ ਝਗੜੇ ਤੋਂ ਬਾਅਦ ਜੋ ਇਸ ਮੁੰਡੇ ਦਾ ਬਿਆਨ ਸੀਗਾ, ਇਹ ਪੂਰੇ ਹੋਣ ਤੋਂ ਪਹਿਲੇ ਜੋ ਇਹਨੇ ਆਪਣੇ ਭਰਾਵਾਂ ਨੂੰ, ਆਪਣੇ ਪਰਿਵਾਰ ਨੂੰ ਬਿਆਨ ਦਿੱਤਾ, ਉਹ ਇਹ ਦਿੱਤਾ ਕਿ ਉਸ ਤੋਂ ਬਾਅਦ ਮੈਨੂੰ ਮੁਲਾਜ਼ਮ ਚੁੱਕ ਕੇ ਲੈ ਗਏ ਤੇ ਸੁਪਰਡੈਂਟ ਕੋਈ ਸੰਧੂ ਨਾਮ ਦਾ ਦੱਸ ਰਹੇ ਨੇ, ਜਿਹਨੇ ਕਿ ਇਸ ਮੁੰਡੇ ਨੂੰ ਸਬਕ ਸਿਖਾਉਣ ਵਾਸਤੇ ਬਹੁਤ ਹੀ ਬੁਰੀ ਤਰ੍ਹਾਂ ਇਹਨੂੰ ਕੁੱਟਮਾਰ ਇਹਦੇ ਨਾਲ ਕੀਤੀ ਹੈ। ਉਸ ਤੋਂ ਬਾਅਦ ਦੇਖੋ ਜੀ, ਇਹਨਾਂ ਦਾ ਫਰਜ਼ ਬਣਦਾ ਸੀਗਾ ਪਰਿਵਾਰ ਨੂੰ ਫੋਨ ਕਰਕੇ ਜਾਂ ਕਿਸੇ ਵੀ ਤਰੀਕੇ ਨਾਲ ਇਤਲਾਹ ਦੇਣੀ ਕਿ ਤੁਹਾਡੇ ਮੁ- ਬੱਚੇ ਦੀ ਇੱਦਾਂ ਅੰਦਰ ਲੜਾਈ ਹੋਈ ਹੈ ਜਾਂ ਉਹਦੇ ਸੱਟ ਲੱਗੀ। ਤੁਸੀਂ ਦੇਖੋ, ਉੱਨੀ ਤਰੀਕ ਨੂੰ ਇਹਨਾਂ ਨੂੰ ਜੇਲ੍ਹ ਦੇ ਅੰਦਰੋਂ ਦੀ ਕੋਈ ਇਹਨਾਂ ਦੇ ਕੋਈ ਜਿਹੜਾ ਮੁੰਡਾ ਅੰਦਰ ਹੈਗਾ, ਉਹੀ ਕੋਈ ਫੋਨ ਕਰਕੇ ਦੱਸਦਾ, ਕੋਈ ਸਰਕਾਰੀ ਅਹੁਦੇਦਾਰ ਨਹੀਂ, ਬਲਕਿ ਜਿਹੜਾ ਜੇਲ੍ਹ ਦੇ ਅੰਦਰ ਹੈ ਉਹ ਅੰਦਰੋਂ ਦੀ ਫੋਨ ਕਰਕੇ ਦੱਸਦਾ ਕਿ ਤੁਹਾਡੇ ਇੱਦਾਂ ਇੱਦਾਂ ਮੁੰਡੇ ਦੀ ਲੜਾਈ ਹੋਈ ਸੀਗੀ ਤੇ ਉਹਨੂੰ ਸੋਲਾਂ ਤਰੀਕ ਤੇ ਇਹ ਲੈ ਕੇ ਗਏ ਹੋਏ। ਹੁਣ ਤੁਸੀਂ ਦੇਖੋ, ਉੱਨੀ ਤਰੀਕ ਨੂੰ ਜੇਲ੍ਹ ਦੇ ਅੰਦਰੋਂ ਦੀ ਕੋਈ ਦੱਸਦਾ, ਕੋਈ ਇਹਨਾਂ ਦਾ ਪ੍ਰਸ਼ਾਸਨ ਨਹੀਂ ਦੱਸਦਾ ਇਹਨਾਂ ਨੂੰ। ਸੋਲਾਂ ਤਰੀਕ ਤੋਂ ਲੈ ਕੇ ਉੱਨੀ ਤਰੀਕ ਤੱਕ ਇਹ ਮੁੰਡੇ ਨੂੰ ਪ੍ਰਾਈਵੇਟ ਹਸਪਤਾਲਾਂ 'ਚ ਜਾਂ ਕਿਤੇ ਕਿਤੇ ਲੈ ਕੇ ਘੁੰਮਦੇ ਰਹੇ। ਇਸ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਮੁੰਡੇ ਦੀ ਇੰਨੀ ਜ਼ਿਆਦਾ ਕੁੱਟਮਾਰ ਕੀਤੀ ਗਈ ਹੈ ਸੁਪਰਡੈਂਟ ਸੰਧੂ ਜੋ ਦੱਸਿਆ ਜਾ ਰਿਹਾ ਹੈਗਾ ਉਹਦੇ ਤੋਂ, ਕਿ ਮੁੰਡੇ ਦੀ ਅੱਜ ਮੁੰਡਾ ਆਪਣੇ ਸਵਾਸ ਛੱਡ ਗਿਆ ਹੈ। ਤੁਸੀਂ ਅੰਦਰ ਜਾ ਕੇ ਮੁੰਡੇ ਦੀ ਕੰਡੀਸ਼ਨ ਦੇਖੋ ਜੀ, ਮੁੰਡੇ ਦਾ ਕੰਨ ਪਾਟਿਆ ਹੋਇਆ ਬੁਰੀ ਤਰ੍ਹਾਂ, ਉਹਦੀ ਬਾਹਾਂ ਤੇ ਲਾਸਾਂ ਪਈਆਂ ਹੋਈਆਂ ਨੇ, ਡਾਂਗਾਂ ਦੀਆਂ ਕੁੱਟਮਾਰ ਉਹਦੇ ਨਾਲ ਪੂਰੀ ਕੀਤੀ ਗਈ ਹੈ ਤੇ ਬੜੀ ਹੀ ਬੇਰਹਿਮੀ ਦੇ ਨਾਲ ਇਹ ਮੁੰਡੇ ਨੂੰ ਕੁੱਟ-ਕੁੱਟ ਕੇ ਵਿਚਾਰਾ ਅੱਜ ਉਹ ਆਪਣੇ ਸਵਾਸ ਪੂਰੇ ਕਰ ਗਿਆ।
ਕਰਮਜੀਤ ਸਿੰਘ ਜੀ, ਆਪਾਂ ਇੱਕ ਤੁਹਾਡੇ ਨਾਲ ਗੱਲ ਕਰਦੇ, ਸਾਡਾ ਸੰਵਿਧਾਨ ਹੈ ਜੋ ਰੂਲ ਆ ਭਾਰਤ ਦਾ, ਉਹਦੇ 'ਚ ਅਗਰ ਕੋਈ ਵੀ ਬੱਚਾ ਗੁਨਾਹ ਕਰਦਾ ਤਾਂ ਸਾਡੀ ਪੰਜਾਬ ਪੁਲਿਸ ਨੂੰ ਫੜ ਕੇ ਨਿਆਂਪਾਲਿਕਾ ਕੋਲ ਲੈ ਕੇ ਜਾਂਦੀ ਹੈ। ਨਿਆਂਪਾਲਿਕਾ ਛੱਡਦੇ, ਬਰੀ ਕਰਦੇ, ਉਹਦੀ ਮਰਜ਼ੀ, ਪਰ ਇਹ ਤੇ ਪੰਜਾਬ ਪੁਲਿਸ ਹੀ ਕੁੱਟ-ਕੁੱਟ ਕੇ ਮਾਰ ਦਿੰਦੀ, ਬਾਰੇ ਕੀ ਕਹਿਣਾ?
ਇਸੀ ਚੀਜ਼ ਦਾ ਤਾਂ ਦੁੱਖ ਹੈ ਜੀ, ਇਸੀ ਚੀਜ਼ ਦਾ ਤਾਂ ਅਸੀਂ ਹੁਣ ਰੋਣਾ ਰੋ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਹਾਈ ਕੋਰਟ ਦੇ ਕਿਸੇ ਰਿਟਾਇਰਡ ਜੱਜ ਤੋਂ, ਸੀਬੀਆਈ ਤੋਂ ਇਹਦੀ ਇੰਡੀਵਿਜੂਅਲ ਇਨਕੁਆਇਰੀ ਹੋਣੀ ਚਾਹੀਦੀ ਹੈ, ਤਾਂ ਕਿ ਈਵਨ ਇਹ ਪੋਸਟਮਾਰਟਮ ਉਹਨਾਂ ਦੀ ਨਿਗਰਾਨੀ ਦੇ ਥੱਲੇ ਹੋਣਾ ਚਾਹੀਦਾ, ਤਾਂ ਕਿ ਸਾਰੀਆਂ ਸੱਟਾਂ ਜਿਹੜੀਆਂ ਲੱਗੀਆਂ ਮੁੰਡੇ ਦੇ ਉਹ ਸਾਹਮਣੇ ਆ ਸਕਣ, ਅਸਲੀ ਰੀਜ਼ਨ ਪਤਾ ਲੱਗ ਸਕੇ ਕਿ ਇਸ ਮੁੰਡੇ ਦੀ ਜੇ ਅੱਜ ਡੈਥ ਹੋਈ ਹੈ ਕਿਹੜੇ ਕਾਰਨਾਂ ਕਰਕੇ ਹੋਈ ਹੈ, ਤੇ ਜੇ ਇਸ ਕਾਰਨਾਂ ਕਰਕੇ ਕੁੱਟਮਾਰ ਕਰਕੇ ਜੇ ਹੋਈ ਹੈ, ਬਣਦੀ ਕਾਰਵਾਈ ਪੁਲਿਸ ਅਫਸਰਾਂ ਦੇ ਉੱਤੇ, ਜੇਲ੍ਹ ਦੇ ਅੰਦਰ ਜਿਹੜੇ ਸੁਪਰਡੈਂਟ ਦਾ ਨਾਮ ਲਿਆ ਜਾ ਰਿਹਾ ਪੂਰਾ, ਉਹਨਾਂ ਦੇ ਉੱਤੇ ਤਿੰਨ ਸੌ ਦੋ ਦਾ ਪਰਚਾ ਦਰਜ ਹੋਣਾ ਚਾਹੀਦਾ। ਕਿਉਂਕਿ ਬੱਚੇ, ਮਾਪਿਓ, ਪਰਿਵਾਰ, ਜਦੋਂ ਇਹਨਾਂ ਦਾ ਕਿਸੇ ਦਾ ਪਰਿਵਾਰ ਦਾ ਕੋਈ ਜੀ ਜੇਲ੍ਹ 'ਚ ਜਾਂਦਾ ਤੇ ਇਹ ਸੋਚ ਕੇ ਜਾਂਦਾ ਕਿ ਉਹ ਸੁਧਾਰ ਕਰ ਗਿਆ, ਕਿ ਜੇ ਕੋਈ ਗਲਤੀ ਹੋਈ ਵੀ ਹੈਗੀ ਤੇ ਉਹਦੇ ਕੋਈ ਗੱਲ ਨਹੀਂ, ਗਾਂਹ ਤੋਂ ਆਪਣੀ ਗਲਤੀ ਦਾ ਸੁਧਾਰ ਕਰਨਗੇ। ਲੇਕਿਨ ਇਸ ਤਰੀਕੇ ਦਾ ਸੁਧਾਰਨਾ ਪ੍ਰਸ਼ਾਸਨ ਦਾ, ਇਹ ਅੰਦਰ ਹੀ ਆਪ ਹੀ ਜੱਜ ਬਣ ਜਾਣਾ ਤੇ ਲਾਠੀ ਚੱਕ ਚੱਕ ਕੇ ਕੁੱਟ-ਕੁੱਟ ਕੇ ਮੁੰਡੇ ਨੂੰ ਮਾਰ ਦੇਣਾ, ਬੜੀ ਦਰਦਨਾਕ ਦੁਖਦਾਈ ਘਟਨਾ ਹੈ ਸਾਡੇ ਹਲਕੇ। ਇਹ ਮੁੰਡਾ ਸਾਡੇ ਹਲਕੇ ਚੋਂ ਲਾਲੂ ਘੁੰਮਣ ਪਿੰਡ ਦਾ ਹੈਗਾ। ਅਸੀਂ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਤੇ ਇਨਸਾਫ ਜਦ ਤੱਕ ਨਹੀਂ ਮਿਲੂਗਾ ਅਸੀਂ ਇਹ ਪਰਿਵਾਰ ਦੇ ਨਾਲ।
ਸੱਚ ਲੜਕੇ ਦਾ ਨਾਂ ਲੜਕੇ ਦਾ ਨਾਂ ਕੀ ਜੀ?
ਸਰਬਜੀਤ ਸਿੰਘ।
ਚੌਵੀ ਸਾਲਾਂ ਦਾ ਮੁੰਡਾ ਜੀ।
ਸਰ ਜੀ, ਅਗਰ ਇਨਸਾਫ ਨਾ ਮਿਲਿਆ ਤਾਂ ਫਿਰ ਕੀ?
ਕੀ ਕਰ ਆਪਾਂ ਸ਼ੂਗਰ ਕੀ ਕਰਾਂਗੇ?
ਅਸੀਂ ਐਂਡ ਤੱਕ ਪੂਰੀ ਲੜਾਈ ਲੜਾਂਗੇ ਜੀ। ਕੋਰਟ 'ਚ ਜਾਣਾ ਪਿਆ ਸਾਨੂੰ, ਕੋਰਟ 'ਚ ਵੀ ਅਸੀਂ ਜਾਵਾਂਗੇ। ਅਸੀਂ ਫਿਲਹਾਲ ਇਹਦਾ ਪਹਿਲੇ ਪੋਸਟਮਾਰਟਮ ਦੀ ਮੰਗ ਕਰਦੇ ਹਾਂ, ਜੁਡੀਸ਼ੀਅਲ ਜੱਜ ਦੇ ਅਹ, ਅੱਖਾਂ ਦੇ ਥੱਲੇ ਹੋਵੇ, ਤਾਂ ਕਿ ਸਾਨੂੰ ਰੀਜ਼ਨਸ ਐਕਚੁਅਲ ਪਤਾ ਲੱਗ ਸਕਣ ਕਿ ਕਿਹੜੇ ਕਰਕੇ ਹੋਈ ਹੈ, ਤੇ ਉਸ ਤੋਂ ਬਾਅਦ ਅਸੀਂ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਪਰਚਾ ਕਰਾਵਾਂਗੇ।
ਹੂੰ।
ਪ੍ਰੈਸ ਦੀ ਟੀਮ ਗੋਇੰਦਵਾਲ ਜੇਲ੍ਹ ਪਹੁੰਚੀ ਸੀ ਤੇ ਉੱਥੇ ਸੰਧੂ ਸੁਪਰਡੈਂਟ ਨਾਲ ਗੱਲਬਾਤ ਕਰਨੀ, ਤਕਰੀਬਨ ਡੇਢ ਦੋ ਘੰਟੇ ਉਹਨਾਂ ਦੀ ਵੇਟ ਕਰਦੇ ਰਹੇ, ਮਗਰ ਉਹ ਪ੍ਰੈਸ ਦੇ ਰੂਬਰੂ ਨਹੀਂ ਹੋ ਸਕੇ, ਕਿਉਂਕਿ ਉੱਥੇ ਇੱਕ ਜੋ ਸਰਬਜੀਤ ਸਿੰਘ ਸੀ ਕਿ ਕੀ ਵਜ੍ਹਾ, ਕੀ ਕਾਰਨ, ਕਿਉਂ ਡੈਥ ਹੋਈ ਹੈ, ਪਰ ਉੱਥੋਂ ਦੇ ਜਿਹੜੇ ਮੌਜੂਦਾ ਸੁਪਰਡੈਂਟ ਸੰਧੂ, ਉਹਨਾਂ ਨੇ ਪ੍ਰੈਸ ਦੇ ਰੂਬਰੂ ਹੋ ਕੇ ਆਪਣਾ ਪੱਖ ਪੇਸ਼ ਨਹੀਂ ਕਰ ਸਕੇ।